ਮਾਫ਼ ਕਰਨਾ ਦੋਸਤੋ, ਇਹ ਗੱਲਾਂ ਕੌੜੀਆਂ ਜ਼ਰੂਰ ਹਨ, ਪਰ ਅੱਜ ਕਲਯੁੱਗ ਵਿੱਚ ਹਕੀਕਤ ਹਨ। ਸੋ ਵੀਡੀਓ ਨੂੰ ਇਕੱਲੇ ਬੈਠ ਕੇ ਦੇਖਣਾ। ਦੁਨੀਆ ਉਹ ਕਿਤਾਬ ਹੈ ਜੋ ਕਦੇ ਪੜ੍ਹੀ ਨਹੀਂ ਜਾ ਸਕਦੀ, ਪਰ ਜ਼ਮਾਨਾ ਉਹ ਅਧਿਆਪਕ ਹੈ ਜੋ ਸਭ ਕੁਝ ਸਿਖਾ ਦਿੰਦਾ ਹੈ। ਦੁਨੀਆ ਵਿੱਚ ਕੁਝ ਆਦਮੀ ਪਤਨੀ ਨੂੰ ਪੈਰ ਦੀ ਧੂੜ ਨਹੀਂ, ਬਲਕਿ ਸਿਰ ਦਾ ਤਾਜ ਬਣਾ ਕੇ ਰੱਖਦੇ ਹਨ। ਬੰਦ ਕਮਰੇ ਵਿੱਚ ਤਾਂ ਹਰ ਪਤੀ ਪਿਆਰ ਜਤਾਉਂਦਾ ਹੈ, ਪਰ ਦੁਨੀਆ ਦੀ ਭੀੜ ਵਿੱਚ ਜੋ ਮਾਨ ਸਨਮਾਨ ਦੇਵੇ, ਉਹੀ ਸੱਚਾ ਹਮਸਫਰ ਅਖਵਾਉਂਦਾ ਹੈ। ਸੱਸ ਦੇ ਹਿਸਾਬ ਨਾਲ ਸਹੁਰਾ ਉਸਦੇ ਵੱਸ 'ਚ ਇਸ ਲਈ ਹੈ ਕਿਉਂਕਿ ਉਹ ਸਰਵ ਗੁਣ ਸੰਪੰਨ ਹੈ, ਤੇ ਜੇਕਰ ਉਹਨਾਂ ਦਾ ਬੇਟਾ ਪਤਨੀ ਦੇ ਵੱਸ ਵਿੱਚ ਹੈ ਤਾਂ ਮਤਲਬ ਬਹੂ ਨੇ ਕੋਈ ਕਾਲਾ ਜਾਦੂ ਕੀਤਾ ਹੈ। ਆਪਣੇ ਨਵੇਂ ਕੱਪੜੇ ਅਤੇ ਜੁੱਤੇ ਖਾਸ ਮੌਕਿਆਂ ਲਈ ਰੱਖਣਾ ਬੰਦ ਕਰ ਦਿਓ। ਜਦੋਂ ਵੀ ਕੋਈ ਛੋਟਾ-ਮੋਟਾ ਮੌਕਾ ਮਿਲੇ ਤਾਂ ਪਹਿਨ ਲਓ, ਕਿਉਂਕਿ ਅੱਜਕੱਲ੍ਹ ਜਿੰਦਾ ਰਹਿਣਾ ਹੀ ਸਭ ਤੋਂ ਵੱਡਾ ਮੌਕਾ ਹੈ। ਲੋਕ ਕਹਿੰਦੇ ਹਨ ਕਿ ਅਸੀਂ ਚੰਗੇ ਹੋਵਾਂਗੇ ਤਾਂ ਲੋਕ ਵੀ ਸਾਨੂੰ ਚੰਗੇ ਹੀ ਮਿਲਣਗੇ, ਪਰ ਸੱਚ ਤਾਂ ਇਹ ਹੈ ਕਿ ਅਸੀਂ ਜਿੰਨਾ ਜ਼ਿਆਦਾ ਸੱਚੇ ਅਤੇ ਚੰਗੇ ਹੋਵਾਂਗੇ, ਲੋਕ ਸਾਡਾ ਓਨਾ ਹੀ ਜ਼ਿਆਦਾ ਫਾਇਦਾ ਉਠਾਉਣਗੇ। ਇਸ ਲਈ ਨਾ ਜ਼ਿਆਦਾ ਸੱਚੇ ਬਣੋ ਤੇ ਨਾ ਜ਼ਿਆਦਾ ਚੰਗੇ ਬਣੋ। ਲੋਕ ਜਿਹੋ ਜਿਹੇ ਮਿਲਣ, ਉਹੋ ਜਿਹੇ ਬਣੋ। ਇੱਕ ਉਮਰ ਹੁੰਦੀ ਹੈ ਜਦੋਂ ਸਿਰਫ ਰੂਪ ਰੰਗ ਮਹੱਤਵਪੂਰਨ ਹੁੰਦਾ ਹੈ। ਇੱਕ ਉਮਰ ਹੁੰਦੀ ਹੈ ਜਦੋਂ ਵਿਚਾਰ ਮਹੱਤਵਪੂਰਨ ਹੁੰਦੇ ਹਨ ਅਤੇ ਇੱਕ ਉਮਰ ਤੋਂ ਬਾਅਦ ਸਿਰਫ ਸਾਥ ਮਹੱਤਵਪੂਰਨ ਹੁੰਦਾ ਹੈ। ਪਤੀ ਪਤਨੀ ਦਾ ਰਿਸ਼ਤਾ ਸਾਲ ਦੋ ਸਾਲ ਦਾ ਨਹੀਂ, ਸਗੋਂ ਸੱਤ ਜਨਮ ਦਾ ਸਾਥ ਹੁੰਦਾ ਹੈ। ਜੇਕਰ ਚੰਗੀ ਤਰ੍ਹਾਂ ਰਹੋ ਤਾਂ ਹਰ ਜਨਮ ਵਧੀਆ ਲੰਘਣਗੇ, ਪਰ ਬੁਰਾ ਸਲੂਕ ਕਰੋਗੇ ਤਾਂ ਸੱਤ ਜਨਮ ਤੱਕ ਖਾਮਿਆਜ਼ਾ ਭੁਗਤਣਾ ਪਵੇਗਾ। ਸੁੱਖ ਤੇ ਦੁੱਖ ਖੁਦ ਦੇ ਹੱਥ ਵਿੱਚ ਹੈ, ਕਿਉਂਕਿ ਇਹ ਰਿਸ਼ਤਾ ਜਨਮਾਂ ਤੇ ਕਰਮਾਂ ਦਾ ਹੈ। ਬਹੂ ਨੂੰ ਮਰਿਆਦਾ ਸਿਖਾਉਣ ਵਾਲੇ ਲੋਕ ਜਦੋਂ ਖੁਦ ਮਰਿਆਦਾ ਲੰਘਦੇ ਹਨ ਤਾਂ ਉਹਨਾਂ ਤੋਂ ਜਵਾਬ ਕੌਣ ਮੰਗੇ, ਕਿਉਂਕਿ ਹਰ ਬਹੂ ਲੰਘੇਗੀ ਤਾਂ ਬਦਤਮੀਜ਼ ਅਖਵਾਵੇਗੀ। ਤਾਰੀਫ ਕਰਨ ਵਾਲਿਆਂ ਤੋਂ ਜ਼ਿਆਦਾ ਗਲਤੀਆਂ ਕੱਢਣ ਵਾਲਿਆਂ ਨੂੰ ਸੀਰੀਅਸ ਲਓ। ਜਿਸ ਰਿਸ਼ਤੇ 'ਚ ਸਾਡੀ ਅਹਿਮੀਅਤ ਖਤਮ ਹੋ ਚੁੱਕੀ ਹੋਵੇ, ਉਸ ਨੂੰ ਚੁੱਪਚਾਪ ਛੱਡ ਦੇਣਾ ਹੀ ਚੰਗਾ ਹੁੰਦਾ ਹੈ। ਇਨਸਾਨ ਦੀ ਅੱਧੀ ਮੌਤ ਉਸ ਸਮੇਂ ਹੋ ਜਾਂਦੀ ਹੈ ਜਦੋਂ ਉਸਦਾ ਮਨਪਸੰਦ ਇਨਸਾਨ ਬਦਲ ਜਾਂਦਾ ਹੈ ਅਤੇ ਜੋ ਉਸਦੀਆਂ ਅੱਖਾਂ 'ਚ ਹੰਝੂ ਨਹੀਂ ਦੇਖ ਸਕਦਾ, ਜਦੋਂ ਉਹੀ ਅੱਖਾਂ ਦੇ ਹੰਝੂਆਂ ਦਾ ਕਾਰਨ ਬਣ ਜਾਂਦਾ ਹੈ।
ਇੱਕ ਔਰਤ ਸਭ ਦੇ ਬਿਨਾਂ ਰਹਿ ਸਕਦੀ ਹੈ, ਪਰ ਆਪਣੇ ਪਤੀ ਤੋਂ ਬਿਨਾਂ ਨਹੀਂ। ਉਹ ਕਿੰਨਾ ਵੀ ਲੜੇ, ਕੁਝ ਵੀ ਕਰੇ, ਪਰ ਚਾਹੀਦਾ ਉਸਨੂੰ ਆਖਰ 'ਚ ਪਤੀ ਹੀ ਹੁੰਦਾ ਹੈ। ਦਰਦ ਤਾਂ ਜ਼ਿੰਦਗੀ ਦਿੰਦੀ ਹੈ, ਮੌਤ ਨੂੰ ਕਿਉਂ ਬਦਨਾਮ ਕਰਦੇ ਹੋ? ਤੁਸੀਂ ਜਿੰਨੇ ਵੀ ਵਫਾਦਾਰ ਬਣੇ ਰਹੋ, ਜਿਸ ਨੇ ਰਿਸ਼ਤਾ ਤੋੜਨਾ ਹੋਵੇਗਾ, ਉਹ ਤੋੜ ਹੀ ਦੇਵੇਗਾ। ਤੂੰ ਜੋ ਦੁੱਖਾਂ 'ਚ ਸਾਰਿਆਂ ਦਾ ਸਾਥ ਦਿੰਦਾ ਹੈ, ਤੇਰੇ ਦੁੱਖ 'ਚ ਕੋਈ ਤੇਰਾ ਸਾਥ ਨਹੀਂ ਦੇਵੇਗਾ। ਇੱਜ਼ਤ ਇਨਸਾਨ ਦੀ ਨਹੀਂ, ਜ਼ਰੂਰਤ ਦੀ ਹੁੰਦੀ ਹੈ। ਜ਼ਰੂਰਤ ਖਤਮ, ਇੱਜ਼ਤ ਖਤਮ। ਰਿਸ਼ਤੇ ਜਦੋਂ ਰੁੱਸਣ 'ਤੇ ਆ ਜਾਂਦੇ ਹਨ ਤਾਂ ਚੰਗਿਆਈਆਂ ਵੀ ਬੁਰਾਈਆਂ ਬਣ ਜਾਂਦੀ ਹੈ। ਜ਼ਿੰਦਗੀ 'ਚ ਹੀਰਾ ਪਰਖਣ ਵਾਲਿਆਂ ਤੋਂ ਕਿਤੇ ਜ਼ਿਆਦਾ ਜ਼ਿੰਦਗੀ ਦਾ ਦੁੱਖ ਪਰਖਣ ਵਾਲਾ ਮਹੱਤਵਪੂਰਨ ਹੁੰਦਾ ਹੈ। ਹਮਸਫਰ ਅਜਿਹਾ ਹੋਣਾ ਚਾਹੀਦਾ ਹੈ ਜੋ ਤੁਹਾਡੀ ਗੈਰ ਹਾਜ਼ਰੀ ਵਿੱਚ ਵੀ ਤੁਹਾਡੇ ਖਿਲਾਫ ਕੁਝ ਗਲਤ ਨਾ ਸੁਣ ਸਕੇ ਤੇ ਉਸਦੀ ਹਾਜ਼ਰੀ ਵਿੱਚ ਤੁਹਾਨੂੰ ਕੋਈ ਬੁਰਾ ਨਾ ਕਹਿ ਸਕੇ। ਥਕਾਵਟ ਸੱਤ ਫੇਰਿਆਂ ਦੀ ਉਮਰ ਭਰ ਨਾ ਗਈ, ਦੋ ਘਰਾਂ ਦੀ ਹੋ ਕੇ ਵੀ ਔਰਤ ਪਰਾਈ ਹੋ ਹੀ ਗਈ। ਇਹ ਸ਼ਾਦੀ ਦੇ ਜੋੜ ਨਹੀਂ, ਮਜਬੂਰੀ ਦੇ ਕਫਨ ਹੁੰਦੇ ਹਨ। ਇਹਨਾਂ ਘੁੰਡਾਂ ਦੀ ਆੜ ਵਿੱਚ ਔਰਤਾਂ ਦੇ ਹਜ਼ਾਰਾਂ ਸੁਪਨੇ ਦਫਨ ਹੁੰਦੇ ਹਨ। ਇੱਕ ਬੇਵਕੂਫ ਆਦਮੀ ਹੀ ਆਪਣੀ ਪਤਨੀ ਨੂੰ ਗਲਤ ਅਤੇ ਬੁਰਾ ਬੋਲ ਕੇ ਆਪਣੇ ਘਰ ਵਾਲਿਆਂ ਨੂੰ ਖੁਸ਼ ਕਰਨ ਵਿੱਚ ਲੱਗਿਆ ਰਹਿੰਦਾ ਹੈ, ਪਰ ਉਹ ਨਹੀਂ ਜਾਣਦਾ ਕਿ ਘਰ ਵਾਲੇ ਸਿਰਫ ਚੰਗੇ ਵਕਤ 'ਚ ਆਪਣੇ ਹਨ, ਪਰ ਬੁਰੇ ਵਕਤ 'ਚ ਸਿਰਫ ਪਤਨੀ ਹੀ ਤੁਹਾਡੀ ਹੈ। ਜਨਮ ਤੇ ਮੌਤ ਹੁਣ ਬਹੁਤ ਮਹਿੰਗੇ ਹੋ ਗਏ ਹਨ। ਸਿਜ਼ੇਰੀਅਨ ਤੋਂ ਬਿਨਾਂ ਕੋਈ ਆਉਂਦਾ ਨਹੀਂ ਤੇ ਵੈਂਟੀਲੇਟਰ ਤੋਂ ਬਿਨਾਂ ਕੋਈ ਜਾਂਦਾ ਨਹੀਂ। ਜਦੋਂ ਔਲਾਦ ਰੋਟੀ ਦੇਣ ਲੱਗ ਜਾਂਦੀ ਹੈ ਤਾਂ ਮਾਤਾ-ਪਿਤਾ ਨੂੰ ਡਰਨਾ ਪੈਂਦਾ ਹੈ ਕਿ ਕਿਤੇ ਕੋਈ ਗੱਲ ਬੁਰੀ ਲੱਗ ਗਈ ਤਾਂ ਰੋਟੀ ਦੇਣਾ ਬੰਦ ਨਾ ਕਰ ਦੇਣ। ਕਦੇ ਵੀ ਆਪਣੇ ਰਿਲੇਸ਼ਨਸ਼ਿਪ ਨੂੰ ਕਿਸੇ ਹੋਰ ਦੇ ਰਿਲੇਸ਼ਨਸ਼ਿਪ ਨਾਲ ਕੰਪੇਅਰ ਨਾ ਕਰਨਾ, ਕਿਉਂਕਿ ਹਰ ਇਨਸਾਨ ਦੇ ਪਿਆਰ ਕਰਨ ਦਾ ਤਰੀਕਾ ਇੱਕੋ ਜਿਹਾ ਨਹੀਂ ਹੁੰਦਾ। ਭਰੋਸਾ ਨਹੀਂ ਹੈ ਕਿ ਮੇਰੇ 'ਤੇ, ਬਸ ਇਹੀ ਬੋਲ ਕੇ ਲੋਕ ਧੋਖਾ ਦੇ ਜਾਂਦੇ ਹਨ। ਵਕਤ ਬੀਤਣ ਤੋਂ ਬਾਅਦ ਅਕਸਰ ਇਹ ਅਹਿਸਾਸ ਹੁੰਦਾ ਹੈ ਕਿ ਜੋ ਛੁੱਟ ਗਿਆ ਉਹ ਪਲ ਚੰਗਾ ਸੀ।
ਜ਼ਿੰਦਗੀ ਦਾ ਸਭ ਤੋਂ ਵੱਡਾ ਵਹਿਮ ਇਹੀ ਹੈ ਕਿ ਲੋਕ ਆਪਣੀ ਜ਼ਰੂਰਤ ਅਨੁਸਾਰ ਸਾਡਾ ਇਸਤੇਮਾਲ ਕਰਦੇ ਹਨ ਅਤੇ ਸਾਨੂੰ ਲੱਗਦਾ ਹੈ ਕਿ ਉਹ ਸਾਨੂੰ ਪਸੰਦ ਕਰਦੇ ਹਨ। ਕੁਝ ਸੱਸ ਸਹੁਰਾ ਆਪਣੇ ਬੁਢਾਪੇ ਦਾ ਖੁਦ ਹੀ ਸੱਤਿਆਨਾਸ਼ ਕਰ ਦਿੰਦੇ ਹਨ। ਆਪਣੀ ਬਹੂ ਦੀ ਦੂਜਿਆਂ ਦੀ ਬਹੂ ਨਾਲ ਤੁਲਨਾ ਕਰਕੇ, ਆਪਣੀ ਬਹੂ ਦੇ ਖਿਲਾਫ ਬੇਟੇ ਨੂੰ ਭੜਕਾ ਕੇ, ਹਰ ਗੱਲ ਤੇ ਬਹੂ ਦੇ ਪੇਕਿਆਂ ਵਾਲਿਆਂ ਨੂੰ ਬੁਰਾ ਭਲਾ ਕਹਿ ਕੇ। ਆਪਣੇ ਸ਼ਬਦਾਂ ਵਿੱਚ ਤਾਕਤ ਪਾਓ, ਆਵਾਜ਼ ਵਿੱਚ ਨਹੀਂ। ਉੱਚੀ ਆਵਾਜ਼ ਸ਼ੋਰ ਕਰ ਸਕਦੀ ਹੈ, ਦਿਲਾਂ ਤੇ ਰਾਜ ਨਹੀਂ। ਦੂਜਿਆਂ ਦੀ ਸੋਚ ਤੋਂ ਜ਼ਿਆਦਾ ਕਰਕੇ ਦਿਖਾਉਣਾ ਹੀ ਤੁਹਾਡੀ ਅਸਲੀ ਸਫਲਤਾ ਹੈ। ਸਬਰ ਦੀ ਜ਼ੁਬਾਨ ਇੰਨੀ ਤਾਕਤਵਰ ਹੁੰਦੀ ਹੈ ਕਿ ਸਾਹਮਣੇ ਵਾਲੇ ਦੀ ਨਸਲ ਬਰਬਾਦ ਕਰ ਦਿੰਦੀ ਹੈ। ਰੋਸ਼ਨੀ ਫੈਲਾਉਣ ਦੇ ਦੋ ਤਰੀਕੇ ਹਨ, ਜਾਂ ਤਾਂ ਖੁਦ ਦੀਪਕ ਬਣ ਜਾਓ ਜਾਂ ਫਿਰ ਉਸਦੇ ਪ੍ਰਕਾਸ਼ ਨੂੰ ਪ੍ਰਤੀਬਿੰਬ ਕਰਨ ਵਾਲਾ ਸ਼ੀਸ਼ਾ। ਤੁਹਾਡੀ ਫੀਲਿੰਗ ਉਹੀ ਸਮਝੇਗਾ ਜਿਸ ਦੀ ਜ਼ਿੰਦਗੀ ਵਿੱਚ ਸਿਰਫ ਤੁਸੀਂ ਹੀ ਹੋ। ਉਹ ਇਨਸਾਨ ਕਦੇ ਤੁਹਾਡੀ ਫੀਲਿੰਗ ਨਹੀਂ ਸਮਝੇਗਾ ਜਿਸ ਦੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਬਦਲ ਹੋਣ। ਹੌਸਲਾ ਰੱਖ, ਇੱਕ ਸਮਾਂ ਅਜਿਹਾ ਆਵੇਗਾ, ਘੜੀ ਦੂਜਿਆਂ ਕੋਲ ਹੋਵੇਗੀ, ਸਮਾਂ ਤੇਰਾ ਦੱਸੇਗਾ। ਦੋਸਤੋ, ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਤੁਹਾਡੇ ਲਈ ਇੱਕ ਸਵਾਲ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਖਾਲਸਾ ਪੰਥ ਦੀ ਸਥਾਪਨਾ ਵੇਲੇ ਜਿਨ੍ਹਾਂ ਪੰਜ ਪਿਆਰਿਆਂ ਨੂੰ ਸਾਜਿਆ ਸੀ, ਉਹਨਾਂ ਦੇ ਨਾਂ ਕੀ ਕੀ ਹਨ? ਇਹ ਸਵਾਲ ਇਸ ਲਈ ਹੈ ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਨਾਂ ਦੇ ਬਾਰੇ ਉੱਕਾ ਹੀ ਪਤਾ ਨਹੀਂ। ਸੋ ਸਾਡੀ ਕੋਸ਼ਿਸ਼ ਹੈ ਕਿ ਸਾਡੀ ਇਸ ਛੋਟੀ ਜਿਹੀ ਕੋਸ਼ਿਸ਼ ਨਾਲ ਸਾਡਾ ਬਹੁਮੁੱਲਾ ਸਿੱਖ ਇਤਿਹਾਸ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਜ਼ਿਹਨ 'ਚ ਹੀ ਨਹੀਂ, ਸਗੋਂ ਬੁੱਲ੍ਹਾਂ 'ਤੇ ਵੀ ਰਹੇ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।